ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਜਿੱਦਾਂ ਕਿ ਆਪਾਂ ਅੱਜ ਗੇੜਾ ਕੱਢਿਆ ਖੇਤਾਂ ਨੂੰ ਤੇ ਗਾਜਰਾਂ ਆਪਾਂ ਬੀਜੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਆਪਾਂ ਚਾਰ ਚੁਫੇਰੇ ਤੁਹਾਨੂੰ ਦਿਖਾਉਂਦੇ ਆ ਜਿੱਦਾਂ ਦਾ ਸਾਡੇ ਖੇਤ ਦੀ ਰੌਣਕ ਹੈ। ਆ ਦੇਖੋ ਜਿੱਦਾਂ ਦੀ ਸਾਡੇ ਖੇਤ ਦੀ ਰੌਣਕ ਹੈ। ਆ ਦੇਖੋ, ਤੇ ਆਪਾਂ ਗਾਜਰਾਂ ਬੀਜੀਆਂ ਹੋਈਆਂ ਨੇ ਤੇ ਗਾਜਰਾਂ ਜਿਹੜੀਆਂ ਨੇ ਆਪਣੀਆਂ ਹੋ ਗਈਆਂ ਨੇ। ਤੇ ਆਪਾਂ ਹੁਣ ਚੱਲੇ ਆ ਘਰ ਨੂੰ। ਤੇ ਪ੍ਰਭੂ ਨੇ ਬਹੁਤ ਵੱਡੀ ਦਇਆ ਕੀਤੀ ਸਾਡੇ ਤੇ, ਜਿੱਦਾਂ ਕਿ ਸਾਡੇ ਨਾਲ ਦੇ ਗੁਆਂਢ ਇੱਕੇ ਦਿਨ ਗਾਜਰਾਂ ਬੀਜੀਆਂ ਸੀ, ਉਹਨਾਂ ਦੀ ਗਾਜਰ ਨਹੀਂ ਹੋਈ, ਜਿੱਥੇ ਉਹ ਸਾਹਮਣੇ ਬਗਲ ਬੈਠੇ ਨੇ ਆ ਰੁੱਖ ਦੇ ਲਾਗੇ ਹੀ, ਉਹਨਾਂ ਦੇ ਗਾਜਰ ਨਹੀਂ ਕੋਈ ਉਂਗਰੀ, ਪਰ ਆਪਣੇ ਜਿੰਨੀ ਬੀਜੀ ਸਾਰੀ ਵਧੀਆ ਹੋ ਗਈ। ਪ੍ਰਭੂ ਦੀ ਬਹੁਤ ਵੱਡੀ ਦਇਆ ਹੈ, ਕਿਉਂਕਿ ਜਿਵੇਂ ਕਹਿੰਦੇ ਨੇ ਵਿਸ਼ਵਾਸ ਕਰੋ, ਵਿਸ਼ਵਾਸ ਨਾਲ ਸਭ ਤੋਂ ਵੱਡਾ ਇੱਕ ਜਿੱਤ ਵਾਲੇ ਪਾਸੇ ਬੰਦਾ ਹੋ ਜਾਂਦਾ। ਤੇ ਉਹ ਕਹਾਣੀ ਦੋਸਤੋ ਆਪਣੀ ਵੀ ਏ। ਪ੍ਰਭੂ ਬਹੁਤ ਵੱਡਾ ਮਹਾਨ ਪਰਮੇਸ਼ਰ ਏ, ਉਹਨੂੰ ਸਭ ਪਤਾ ਹੈ, ਉਹਨੇ ਉਹਨੂੰ ਇਹ ਫਿਕਰ ਏ ਉਹ ਕਿੰਨ ਕਿਵੇਂ ਕਿਵੇਂ ਕਿੱਦਾਂ ਕਿੱਦਾਂ ਦੇਣਾ ਜਾਣਦਾ ਹੈ। ਤੇ ਇਨਸਾਨ ਤਾਂ ਬਹੁਤ ਭਟਕ ਵੀ ਜਾਂਦਾ ਹੈ, ਤੇ ਪਰ ਪਿਤਾ ਪਰਮੇਸ਼ਰ ਨੂੰ ਜੋ ਸਵਰਗਾਂ 'ਚ ਬੈਠਾ ਉਹਨੂੰ ਸਾਰਾ ਪਤਾ ਹੈ। ਯਿਸੂ ਨੂੰ ਉਹਨੂੰ ਸਾਰਾ ਪਤਾ ਹੈ ਵੀ ਮੈਂ ਆਦੇ ਬੱਚਿਆਂ ਨੂੰ ਕਿੱਦਾਂ ਦੇਣਾ ਹੈ। ਆ ਦੇਖੋ ਤੋੜ ਤੱਕ ਆਪਣੀਆਂ ਖੇਲਾਂ ਚਲੀਆਂ ਹੋਈਆਂ ਨੇ, ਉਹ ਸਾਹਮਣੇ ਜਾਂ ਲੱਗਣ ਦੀਆਂ। ਤੇ ਵੀਰ ਭਰਾਵਾਂ ਨੂੰ ਇਹੋ ਹੀ ਮੇਰਾ ਮੈਸੇਜ ਹੈ, ਵਿਸ਼ਵਾਸ ਕਰੋ, ਵਿਸ਼ਵਾਸ ਨਾਲ ਸਭ ਕੁਝ ਹੋ ਸਕਦਾ ਹੈ। ਹੁਣ ਇੱਕੇ ਦਿਨ ਗਾਜਰ ਬੀਜੀ ਤੇ ਇੱਕ ਸਾਈਡ ਦਾ ਹੋਈ ਨਹੀਂ, ਇੱਕ ਸਾਈਡ ਦਾ ਹੋ ਗਈ। ਇਹ ਪ੍ਰਭੂ ਦੀ ਬਹੁਤ ਵੱਡੀ ਦੇਣ ਹੈ। ਮਸ਼ੀਨ ਵੀ ਉਹ, ਖਾਦਾਂ ਦਵਾਈਆਂ ਬੀ ਵੀ ਉਹ, ਤੇ ਜ਼ਮੀਨ ਵੀ ਉਹ। ਆ ਸਾਰਾ ਇੱਕੋ ਟੋਟਾ ਹੈ ਜਿਹਦੇ 'ਚ ਗਾਜਰ ਬੀਜੀ ਸੀ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਹਾਲੇਲੂਇਆ। ਪ੍ਰਭੂ ਤੁਹਾਨੂੰ ਤੰਦਰੁਸਤੀ ਦੇਵੇ। ਜੈ ਮਸੀਹ ਦੀ।